ਕੁੜੇ ਚਾਹ ਲਿਆ ਨੀ। ਕਿਹੜਾ ਵੇਲਾ ਆ ਗਿਆ, 10-11 ਵਜੇ ਚਾਹ ਪੀਈ ਦੀ ਸੀ, ਚਾਹ ਲਿਆ।
ਮੰਮੀ, ਮੈਂ ਤਾਂ ਆਪ ਸਗੋਂ ਫਟਫਟ ਕਰਨ ਡਈ, ਮੈਂ ਜਾਣਾ ਵੀ ਸੀਗਾ। ਮੈਂ ਲੈ ਕੇ
ਚਾਹ ਬਣਾ, 10-11 ਵਜੇ ਦਾ ਚਾਹ ਦਾ ਟਾਈਮ ਹੁੰਦਾ ਜੀ।
ਹਾਂਜੀ, ਹਾਂਜੀ, ਬਸ ਮੈਂ ਬਣਾਉਣ ਲੱਗੀ, ਬਣਾਉਣ ਬਸ ਮੈਂ ਵੀ ਜਾਣਾ ਸੀਗਾ, ਤਾਂ ਮੈਂ ਕਰਨ ਡਈ ਆ।
ਜਦੋਂ ਦੀ ਆਈ ਹੈ ਚਾਹ ਦਾ ਟਾਈਮ ਹੋ ਗਿਆ ਹੈ।
ਹਾਂਜੀ, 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 ਹਾਂਜੀ। ਚਾਹ ਪਾ ਕੇ ਬਣਾਵਾਂ ਪਹਿਲਾਂ।
1 ਹੋ ਗਿਆ ਤੇ ਚਾਹ ਹੁਣ ਅਜੇ ਲਿਆਉਣ ਲੱਗੀ ਆ ਬਣਾ ਕੇ। ਇਹ ਆਪ ਹੁਦਰੀ ਬੜੀ ਕਰਦੀ ਹੈ। ਗਾਂਹ ਇਹ ਗੱਲ ਕੋਈ ਕਹੋ ਤੇ ਜਵਾਬ ਅੱਗੋਂ ਆਪਣੀ ਦੇਗੀ ਜਵਾਬ। ਜੇ ਨਹੀਂ ਮੈਂ ਕੁਛ ਕਹਿੰਦੀ ਤੇ ਤਾਂ ਤੂੰ ਇਸ ਤਰ੍ਹਾਂ ਕਰਨੀ। ਹਾਂ ਮੰਮੀ, ਮੈਂ ਲਿਆਉਣ ਲੱਗੀ ਸੀ, ਫਿਰ ਮੈਂ ਜਾਣਾ ਵੀ ਹੈ, ਮੈਂ ਜਾਣਾ ਵੀ ਹੈ। ਲੈ, ਕਿੱਥੇ ਟਾਈਮ ਹੋ ਗਿਆ, ਕਦੀ ਕੁਛ ਕਰ, ਕਦੀ ਕੁੱਤੀ ਮਾਰ, ਬਿੱਲੀ ਮਾਰ, ਇਹ ਕਰਦੀ। ਅੱਗੋਂ ਗੱਲ ਨੂੰ ਫਟਾਫਟ, ਗੱਲ ਕੋਈ ਕਰੋ ਤਾਂ ਅੱਗੇ ਅਗਲੀ ਕਰ ਦੇਗੀ।
ਹੈਲੋ ਮੰਮੀ, ਚਾਹ। ਹੈਲੋ ਮਾਸੀ, ਓ, ਹੈਲੋ। ਮੰਮੀ, ਮੈਂ ਨਾ ਜਾਣਾ ਸੀਗਾ ਬਾਹਰ ਉਧਰ ਪ੍ਰੀਤ ਘਰ। ਤੇ ਚਾਹ ਪੀ ਕੇ ਤੇ ਫਿਰ ਸਬਜ਼ੀ ਅੱਜ ਕੀ ਬਣਾਉਣੀ ਆ? ਮੇਰਾ ਦਿਲ ਕਰਦਾ ਅੱਜ ਮੈਂ ਗੋਭੀ ਬਣਾਵਾਂ।
ਚੱਲ ਕੋਈ ਨਾ, ਬਣਾ ਲਾਂਗੇ, ਤੂੰ ਜਾ ਆ, ਜਾ ਆ।
ਚਾਹ ਪੀ ਕੇ ਫਿਰ ਮੈਂ ਫਟਾਫਟ ਜਾਵਾਂ। ਮੈਂ ਕੋਲੀ ਲੈ ਕੇ, ਕੋਲੀ ਨਾਲ ਫਟਾਫਟ ਠੰਡੀ ਕਰਕੇ ਮੈਂ ਪੀ ਲਵਾਂ।
ਆਹੋ।
ਪਤਾ ਨੀ ਕੀ ਕਹਿਣਾ ਪ੍ਰੀਤ ਨੇ।
ਆਪੇ ਬਣਾਉਂਦੀ ਹੁੰਦੀ ਗੱਲ। ਜਾ, ਮੈਂ ਜਾਏਗੀ ਤੇ ਮੈਂ ਸਬਜ਼ੀ ਧਰ ਦੇਣੀ। ਮੈਨੂੰ ਨੀ ਇਹਦੀ ਬਣਾਈ ਹੋਈ, ਮੈਂ ਕੁੱਟੂੰਗੀ ਮਸਾਲਾ, ਮਸਾਲਾ ਕੁੱਟ ਕੇ ਵਧੀਆ ਜਿਹੀ ਸਬਜ਼ੀ ਬਣਾ ਕੇ ਤੇ ਫਿਰ ਮੈਂ ਬਣਾ ਦੂੰਗੀ।
ਆ ਮੈਂ ਨਾ ਕੋਲੀਆਂ ਲੈ ਕੇ ਆਈ ਮੰਮੀ, ਕੱਲ ਮੈਂ ਕੋਲੀਆਂ ਲਈਆਂ।
ਉਧਰ ਸੁੱਟ।
ਮੰਮੀ,
ਹੈਂ? ਪਿੱਤਲ ਦੇ ਵੀ ਤੂੰ ਵਾੜ ਦਿੱਤੇ ਭਾਂਡੇ ਤੇ ਸਟੀਲ ਦੇ ਵੀ ਰੱਖ ਦਿੱਤੇ ਆ, ਬਿਮਾਰੀਆਂ ਲਾਉਣਗੇ। ਗਰਮ ਚਾਹ ਪਾਏਂਗੀ ਵਿੱਚ?
ਮੰਮੀ, ਇਹਦੇ ਚ ਛੋਟੀਆਂ ਛੋਟੀਆਂ ਕੋਲੀਆਂ ਨੇ, ਕਿੰਨੀਆਂ
ਜਾ ਨੀ ਪਰਾਂ ਤੂੰ, ਮੰਮੀ ਮੰਮੀ, ਸੁੱਟ ਪਰਾਂ ਇਹਨੂੰ।
ਆ ਦੇਖਿਓ ਕਿੰਨੀਆਂ
ਸੋਹਣੀਆਂ। ਮੈਂ ਭੁਆ ਕੇ ਮਾਰਾਂ ਬਾਹਰ।
ਹਾਂ ਹਾਏ ਮੰਮੀ, ਤੁਸੀਂ
ਭਾਂਡੇ, ਭਾਂਡੇ, ਭਾਂਡੇ। ਉਹਨਾਂ ਭਾਂਡਿਆਂ ਦਾ ਵੀ ਤੂੰ ਖਰਾ ਸਾਰੇ, ਉਹਨਾਂ ਨੂੰ ਕਹਿੰਦੀ ਦੇ ਤੇ ਵੇਚ ਦੇ, ਉਹਨਾਂ ਨੂੰ ਵੇਚ ਦੇ।
ਮੰਮੀ, ਕਿੰਨੀਆਂ ਸੋਹਣੀਆਂ, ਮੈਂ ਕੱਲ ਲਈਆਂ ਸੀ 12 ਕੋਲੀਆਂ, ਗਲੀ ਚ ਆਇਆ ਸੀ ਨਾ ਪਲਾਸਟਿਕ ਦੇ ਸਮਾਨ ਵੇਚਣ ਵਾਲਾ।
ਨਾ ਤੇ ਨਹੀਂ, ਹੁਣ ਇਹਨਾਂ ਤੇ ਰਹਿ ਗਈ ਗੱਲ।
ਉਹ ਮੈਂ ਲੈ ਲਈਆਂ 12। ਮੈਂ ਕਿਹਾ ਕਦੀ ਕਦੀ ਵਿੱਚ ਵਿੱਚ ਕੁਛ ਪਾ ਕੇ ਖਾਓ ਨਾ, ਸਾਰੇ ਜਾਣੇ ਆਏ ਹੋਣ, ਖੀਰ ਪਾ ਕੇ ਖਾਓ, ਕੁਝ ਸੇਵੀਆਂ ਬਣਾਈਆਂ ਉਹ ਪਾ ਕੇ ਖਾਵੋ, ਬੜਾ ਵਧੀਆ ਲੱਗਦਾ।
ਸਾਰੇ ਜਾਣੇ, ਹਾਏ, ਹੁਣ ਤੇ ਪਲਾਸਟਿਕ ਚ ਚੰਗਾ ਲੱਗਦਾ। ਚੱਲ ਜਾ ਆ ਜਾ।
ਫਿਰ ਮੈਂ ਜਾਣੀ ਆ।
ਆਹੋ, ਜਾ ਆ। ਮੈਂ ਵੀ ਉਧਰ ਨੂੰ
ਮੇਰੀ ਚਾਹ ਵੀ ਨੀ ਪੀਣ ਦਿੱਤੀ, ਹੁਣ ਮੈਂ ਉੱਥੇ ਹੀ ਠੰਡੀ ਕਰਕੇ ਕੋਲੀ ਪੀਣੀ ਆ।
ਮਸਾਲਾ ਮਸੂਲਾ ਕੁੱਟ ਕੇ ਚੱਲ ਇਹ ਆਏਗੀ ਤੇ ਮੁੜ ਕੇ ਕਰਨ ਲੱਗ ਜਾਂਦੀ, ਆਉਂਦੀ ਭੁੱਖ ਭੁੱਖ ਕਰਨ ਲੱਗ ਜਾਂਦੀ।
ਮੈਂ ਫਿਰ ਚੱਲੀ ਆ, ਹੈਂ?
ਹੈਂ?
ਚੱਲੀ ਆ ਪ੍ਰੀਤ ਘਰ।
ਅੱਛਾ, ਜਾ ਆ।
ਘੰਟਾ ਕੁ ਮੈਨੂੰ ਲੱਗ ਜਾਣਾ ਆ।
ਲੈ ਜਾ ਆ।
ਜੇ ਕੋਈ ਜ਼ਿਆਦਾ ਕੰਮ ਨਾ ਹੋਇਆ ਤੇ ਮੈਂ ਕੀ ਪਤਾ ਹੁਣੀ ਆ ਜਾਵਾਂ।
ਆ ਜਾ ਆ, ਜਾ ਆ।
ਧੁੱਪ ਬੜੀ ਚੜ੍ਹ ਗਈ ਆ ਨਾ।
ਜਾ ਆ, ਜਾ ਆ।
ਠੀਕ ਆ, ਚਲੋ ਮੈਂ ਜਾ ਕੇ ਆਈ ਬਸ।
ਮੰਮੀ, ਅੱਜ ਕੀ ਬਣਾਇਆ? ਭੁੱਖ ਵੀ ਬੜੀ ਲੱਗੀ। ਪ੍ਰੀਤ ਨੇ ਮੰਮੀ ਕੁਛ ਵੀ ਨਹੀਂ ਸੀ ਕਹਿਣਾ, ਕਹਿੰਦੀ ਸੀ ਮੇਰੇ ਮਹਿੰਦੀ ਲਾ ਦੋਗੇ?
ਹਾਂ।
ਮੈਂ ਕਿਹਾ ਲਗਾ ਦਾਂਗੀ, ਹਨਾ?
ਅੱਛਾ, ਅੱਛਾ। ਉਹਨੂੰ ਕੋਈ ਇੰਨਾ ਕੁ ਫੋਨ ਤੇ ਦੱਸ ਦੇਣੀ ਆ, ਜ਼ਰੂਰੀ ਤੈਨੂੰ ਗਰਮੀ ਚ ਭਜਾਉਣਾ ਸੀ ਉਹਨੇ?
ਮੈਂ ਕਿਹਾ ਐਵੇਂ, ਮੈਂ ਕਿਹਾ ਭਾਬੀ ਮੇਰੇ ਹੁਣੀ ਲਾ ਦੋ ਦੁਪਹਿਰੇ, ਮੈਂ ਕਿਹਾ ਨਹੀਂ, ਹਾਂ, ਐਸ ਟਾਈਮ ਨਹੀਂ ਲਾਉਣੇ, ਵੀ ਮੰਮੀ ਵੀ ਕਹਿਣਗੇ ਵੀ ਐਸ ਦੁਪਹਿਰੇ ਨਹੀਂ ਘਰੋਂ ਜਾਣਾ, ਹਨਾ?
ਆਹੋ, ਨਾਲੇ ਤੈਂ ਜਾਣਾ ਤੇ ਫੋਨ ਤੇ ਇੰਨਾ ਕੁ ਤੈਨੂੰ ਦੱਸ ਦਿੰਦੀ ਆ।
ਹਾਂਜੀ, ਹਾਂਜੀ।
ਆਹੋ।
ਮੈਂ ਕਿਹਾ ਨਾਲੇ ਤੇਰੇ ਭਾਜੀ ਆ ਗਏ ਤੇ ਮੈਨੂੰ ਗੁੱਸੇ ਹੋਣਗੇ।
ਆਹੋ, ਵੀ ਆਹੋ।
ਦੁਪਹਿਰੇ ਕਿੱਥੇ ਗਏ ਹੋਏ? ਹਾਂ, ਹਾਂ। ਮੈਂ ਕਿਹਾ ਮੈਂ ਸ਼ਾਮੀਂ ਲਾ ਦਾਂਗੀ, ਸਾਡੇ ਕੋਲ ਆ ਜੀ।
ਠੀਕ ਹੈ, ਠੀਕ ਹੈ।
ਮੈਂ ਲਾ ਦਾਂਗੀ। ਮੰਮੀ, ਬਣਾਇਆ ਕੀ ਆ?
ਹਾਂ, ਆਲੂ ਗੋਭੀ।
ਆਲੂ ਗੋਭੀ ਬਣਾਈ ਚੋ?
ਆਹੋ।
ਅੱਛਾ ਮੰਮੀ, ਰੰਗ ਤੇ ਬੜਾ ਸੋਹਣਾ ਲੱਗਣ ਡਿਆ ਸਬਜ਼ੀ ਦਾ, ਥੋੜੀ ਜਿਹੀ ਦਿਓ।
ਅੱਛਾ।
ਰੋਟੀ ਪੱਕੀ ਆ? ਹਾਂ, ਇੱਕ ਰੋਟੀ ਵੀ ਪਈ ਆ, ਮੈਨੂੰ ਇੱਕ ਰੋਟੀ ਵੀ ਦੇ ਦਿਓ। ਕੋਲੀ ਚ ਪਾ ਦਿਓ ਥੋੜੀ ਜਿਹੀ ਸਬਜ਼ੀ ਬਸ ਮੰਮੀ ਮੈਨੂੰ।
ਲੈ।
ਐਵੇਂ ਮੈਨੂੰ
ਮੈਨੂੰ ਤੇਰਾ ਪਤਾ ਹੀ ਸੀਗਾ, ਮੈਂ ਕਿਹਾ ਆਉਂਦੀ ਆਉਂਦੀ ਕਹੀ ਆਉਂਦੀ।
ਦੀਦੀ ਵੀ ਉਹ ਕਰ ਦੋ, ਦੀਦੀ ਮੇਰੇ, ਭਾਬੀ
ਮੈਂ ਕਿਹਾ ਆਉਂਦੀ ਕਹਿੰਦੀ ਹੁੰਦੀ ਆ, ਮੈਨੂੰ ਭੁੱਖ ਲੱਗੀ।
ਭਾਬੀ ਮੇਰੇ ਮਹਿੰਦੀ ਲਾ ਦੋ। ਮੈਂ ਕਿਹਾ ਨਹੀਂ, ਮੈਂ ਦੁਪਹਿਰੇ ਨਹੀਂ ਵੀ ਲਾਣੀ ਹੈਗੀ, ਮੈਂ ਨਾ ਸ਼ਾਮੀਂ ਲਾ ਦਾਂਗੀ ਤੇਰੇ, ਹਨਾ?
ਆਹੋ, ਆਹੋ।
ਸਾਡੇ ਬੂਹੇ ਕੋਲ ਆ ਜੀਂ।
ਮੈਂ ਲਾ ਲਾ ਰੋਟੀ।
ਹਾਂਜੀ, ਮੈਂ ਕਿਹਾ ਦਰਵਾਜ਼ੇ ਕੋਲ ਆ ਜੀਂ, ਮੈਂ ਉੱਥੇ ਬਹਿ ਕੇ ਤੇਰੇ ਲਾ ਦਾਂਗੀ।
ਆਹੋ, ਕਹੀ ਜਾਂਦਾ ਘਰ ਆ ਜੀਂ, ਘਰ ਲਾ ਦਾਂਗੀ ਤੈਨੂੰ ਮੈਂ।
ਹਾਂਜੀ।
ਆਹੋ।
ਨਾਲੇ ਮੈਂ ਮਹਿੰਦੀ ਲਵਾਣੀ ਤੇ ਨਾਲੇ ਮੈਨੂੰ ਕਹਿੰਦੇ ਮੇਰੇ ਘਰੇ ਬਹਿ।
ਅੱਛਾ, ਨਹੀਂ, ਨਹੀਂ, ਦੁਪਹਿਰੇ ਲੈ।
ਦੁਪਹਿਰੇ ਹਾਂ, ਮੈਂ ਕਿਹਾ ਮੈਂ ਦੁਪਹਿਰੇ ਨਹੀਂ ਬਹਿਣਾ ਹੈਗਾ।
ਖਾ ਕੇ ਵੇਖ ਥੋੜੀ ਜਿਹੀ। ਖਾ ਕੇ ਵੇਖ। ਮੈਨੂੰ ਪਤਾ ਹੀ ਸੀਗਾ ਤੇਰਾ, ਮੈਂ ਕਿਹਾ
ਮੰਮੀ, ਮੇਰਾ ਤੇ ਚਾਹ ਪੀਣ ਨੂੰ ਨਹੀਂ ਦਿਲ ਕੀਤਾ, ਗਰਮੀ ਇੰਨੀ ਲੱਗਣ ਡਈ ਸਾਨੂੰ ਦੇ ਘਰ।
ਆਹੋ, ਗਰਮੀ ਤੇ ਹੈ ਹੀ ਆ ਕਿ ਗਰਮੀ ਤੇ ਵਧ ਹੀ ਬੜੀ ਗਈ ਆ।
ਹਾਂਜੀ, ਹਾਂਜੀ।
ਹੈਨਾ?
ਆਂਦੀ ਆ ਲਸਣ ਅਦਰਕ ਦੀ ਐ, ਬੜੀ ਸੋਹਣੀ ਖੁਸ਼ਬੂ ਆਂਦੀ ਪਈ ਸਬਜ਼ੀ। ਮੰਮੀ, ਸਬਜ਼ੀ ਤੇ ਬੜੀ ਸਵਾਦ ਬਣੀ ਹੈ, ਕੀ ਪਾਇਆ ਜੋ?
ਪਾਇਆ ਇਹਦੇ ਵਿੱਚ ਮੈਂ ਕੀ ਆ? ਮੈਂ ਕੁੰਡੇ ਸੋਟੇ ਦੇ ਵਿੱਚ ਕੁੱਟ ਕੇ ਬਣਾਈ, ਗੁਆਂਢੀਆਂ ਦਾ ਮੰਗਿਆ ਸੀ।
ਮੰਮੀ, ਕੁੱਤਿਆਂ ਨੇ ਚੁੱਕ ਕੇ ਲਿਆਏ ਜੋ?
ਨਹੀਂ, ਨਹੀਂ, ਉਹ ਨਹੀਂ, ਗੁਆਂਢੀਆਂ ਦਾ ਮੰਗਿਆ। ਗੁਆਂਢੀਆਂ ਦਾ ਮੰਗ ਕੇ ਕੁੰਡੀ ਸੋਟਾ ਤੇ ਮੈਂ ਕੁੱਟ ਕੇ ਸਬਜ਼ੀ ਬਣਾਈ ਆ।
ਸਬਜ਼ੀ ਤੇ ਬੜੀ ਸਵਾਦ ਲੱਗਣ ਡਈ ਆ ਮੈਨੂੰ, ਪਰ ਇਹ ਤੇ ਦੱਸੋ ਕੁੱਤੇ ਦਾ ਚੁੱਕਿਆ ਤੇ ਨਹੀਂ ਸੀ?
ਨਹੀਂ, ਕੁੱਤਿਆਂ ਉੱਥੇ ਕਮਲੀਏ ਪਿਆ ਆ, ਮੈਂ ਕਮਲੀ ਸਾਂ ਕਿਤੇ ਕੁੱਤਿਆਂ ਦਾ, ਤੈਨੂੰ ਪਤਾ ਨਹੀਂ ਤੁਹਾਡਾ, ਤੁਹਾਡੇ ਤੋਂ ਉਂਝ ਹੀ ਨਖਰਾ ਮਾਲ। ਤੇ ਉਹ ਮੈਂ ਕੀ ਕੀਤਾ ਸੀ, ਉਹ ਗੁਆਂਢੀਆਂ ਦਾ ਮੰਗ ਕੇ ਨਾ ਕੁੰਡੀ ਸੋਟਾ ਤੇ ਉੱਤੇ ਕੁੱਟ ਕੇ ਮਸਾਲਾ ਤੇ ਭੁੰਨ ਕੇ ਸਬਜ਼ੀ ਬਣਾਈ, ਐਡੀ ਵਧੀਆ ਬਣੀ।
ਮੰਮੀ, ਸਬਜ਼ੀ ਤੇ ਬੜੀ ਸਵਾਦ।
ਅਸੀਂ ਇੱਕ ਤੇ ਖੜਾ ਮਸਾਲਾ ਕੁੱਟਦੇ ਹੁੰਦੇ ਸਾਂ, ਵਿੱਚ ਜੀ ਉਹ ਮਸਾਲੇ ਸਾਰੇ ਮੋਟੇ ਮੋਟੇ ਲਿਆ ਕੇ ਥੋੜਾ ਜਿਹਾ ਵਿੱਚ ਪਾਉਣਾ, ਮਿਰਚਾਂ ਪਾ ਕੇ ਕੁੱਟ ਕੇ ਚੀਜ਼ ਬਣਾਓ। ਉਸ ਤਰ੍ਹਾਂ ਮੈਂ ਬਣਾਈ ਆ, ਸਵਾਦ ਬੜੀ ਬਣੀ।
ਮੰਮੀ ਚ ਤੇ ਖੁਸ਼ਬੂ ਬੜੀ ਸੋਹਣੀ ਆਂਦੀ, ਸਵਾਦ ਵੀ।
ਆਹੋ।
ਇਹਦੇ ਚ ਤੇ ਲਸਣ ਅਦਰਕ ਦੀ ਇੰਨੀ ਸੋਹਣੀ ਖੁਸ਼ਬੂ ਆਂਦੀ।
ਹੋਰ? ਤੇ ਤੂੰ ਫੜ ਕੇ ਉਹ ਨਾਸ ਮਾਰ ਦਿੱਤਾ ਉਹਦਾ।
ਆਹੋ ਮੰਮੀ, ਮੈਨੂੰ ਦਿਮਾਗ 'ਚ ਹੀ ਨਹੀਂ ਆਇਆ। ਫਿਰ ਮੰਮੀ ਆਪਾਂ ਲੈਣ ਨਾ ਚੱਲੀਏ? ਹੈਂ? ਲੈਣ ਚੱਲੀਏ?
ਚੱਲ ਰੋਟੀ ਖਾ ਲੈ, ਫਿਰ ਲੈ ਕੇ ਆਉਂਦੇ ਆ।
ਮੰਮੀ, ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਤਾਂ ਆਪਾਂ ਕੁੱਤੇ ਨੂੰ ਨਾ ਹੀ ਰੱਖਦੇ।
ਆਹੋ, ਹੁਣ ਤੈਨੂੰ ਪਹਿਲਾਂ ਚੰਗਾ ਭਲਾ ਸਾਡਾ ਪੁਰਾਣਾ ਤੇਰੀ ਪੜਦਾਦੀ ਦਾ ਸੀਗਾ, ਹੈਂ? ਪੜਦਾਦੀ ਦੀ ਵੀ ਅੱਗੇ ਗਾਂਹ ਜਿਹੜੀ ਉਹਦੀ ਸੱਸ ਸੀਗੀ, ਉਹਦਾ ਸੀਗਾ ਤੇ ਦਾਦੀ ਨੇ।
ਨਹੀਂ, ਸਬਜ਼ੀ ਵੀ ਚੁੱਕ
ਆਹੋ, ਸਬਜ਼ੀ ਸਵਾਦ ਬੜੀ ਬਣੀ। ਹਾਂ, ਚੱਲ ਗਏ ਫਿਰ ਲੈਣ ਵਾਸਤੇ?
ਮੰਮੀ, ਨਾਲੇ ਮੇਰੀ ਗੱਲ ਸੁਣੋ, ਆਪਾਂ ਪਲਾਸਟਿਕ ਦੇ ਭਾਂਡੇ ਨਹੀਂ ਵਰਤਣੇ ਹੈਗੇ।
ਅੱਛਾ।
ਸਟੀਲ ਦੇ ਭਾਂਡੇ ਵਰਤਾਂਗੇ। ਹਾਂ। ਤੇ ਉਹ ਪਿੱਤਲ ਦੇ ਭਾਂਡੇ ਵਾਲਾ ਆ ਜਾਂਦਾ ਹੈ ਕਲੀ?
ਆ ਜਾਏਗਾ। ਉਹ ਮੇਰੇ ਪਿੱਤਲ ਦੇ ਥਾਲ ਨਹੀਂ, ਉਹਨਾਂ 'ਚ ਰੋਟੀ ਖਾਇਆ ਕਰੋ।
ਠੀਕ ਹੈ ਮੰਮੀ।
ਪੁਰਾਣਾ ਕਲਚਰ ਵਰਤੋ, ਮੇਰੇ ਆਖੇ ਲੱਗੋ, ਹੈਨਾ?
ਠੀਕ ਹੈ, ਠੀਕ ਹੈ।
ਤੁਸੀਂ ਵੀ ਅਗਾਂਹ ਬੱਚੇ ਨੂੰਹਾਂ ਪੁੱਤਾਂ ਵਾਲੇ ਹੋਣਾ ਆ, ਆਪਣੇ ਨੂੰਹਾਂ ਪੁੱਤਾਂ ਨੂੰ ਪੁਰਾਣੇ ਤੋਂ ਪੁਰਾਣੇ ਭਾਂਡੇ, ਕੜਾਹੀਆਂ ਨੂੰ ਵੀ ਕਰਾ ਦਾਂਗੀ, ਪਰਾਤ ਨੂੰ ਵੀ ਕਰਾ ਦਾਂਗੀ, ਪਰਾਤ ਨੂੰ ਪੜਾਵੇ ਲਵਾ ਦਾਂਗੀ।
ਮੰਮੀ, ਆਪਣੇ ਘਰ ਕੌਲੀਆਂ ਜੀ ਵੀ ਤੇ ਹੈਗੀਆਂ ਨੇ, ਉਹਨਾਂ ਨੂੰ ਵੀ ਕਰਾ
ਉਹਨਾਂ ਚ ਕਰਾ ਕੇ ਉਹਨਾਂ ਚ ਸਬਜ਼ੀ ਪਾਇਆ ਕਰੋ, ਥਾਲਾਂ ਚ।
ਮੰਮੀ, ਮੈਂ ਤੇ ਸਾਰੇ ਸਟੋਰ ਚ ਸਗੋਂ ਸੁੱਟ ਤੇ ਸੀ।
ਨਹੀਂ, ਨਹੀਂ, ਕੱਢ ਲਾ, ਠੀਕ ਹੈ। ਤੇ ਬੈਠਾ ਹੈਗਾ ਆ। ਚਲੋ। 2 ਵਜੇ ਜਾਂਦੇ ਰੋਟੀ ਖਾਣ, ਚੱਲ ਫਿਰ ਚੱਲੀਏ।
ਹਾਂ, ਹਾਂ ਮੰਮੀ, ਚਲੋ।
ਚੱਲ।
ਮੈਂ ਢੱਕ
ਚੱਲ ਆ ਫਿਰ, ਤੂੰ ਹੋ ਤਿਆਰ।
ਚਲੋ।
ਆਹੋ।
ਗੈਸ ਬੰਦ ਕਰ ਦੋ ਮੰਮੀ, ਗੈਸ ਬੰਦ ਕਰ ਦੋ।
ਕਰਤਾ, ਕਰ ਦਿੱਤਾ। ਚੱਲ ਠੀਕ ਹੈ।
ਚਲੋ ਆ ਜਾਓ ਮੰਮੀ ਫਿਰ, ਫਿਰ ਨਾ ਚਲਾ ਗਿਆ ਤੇ ਫਿਰ।